ਦਿੱਲੀ ਅੰਦੋਲਨ ਚ ਗਏ, ਉੱਥੋਂ ਕੰਬਲ ਚੱਕ ਲਏ, ਟਰੈਕ ਸੂਟ, ਬੂਟ।
ਹਾਂ,
ਉਹ ਬਾਈ ਖੋਲ ਕੇ
ਆ ਮੇਲੇ ਆਉਂਦੇ ਨੇ ਕੰਜਰਾ, ਝੋਲਾ ਭਰੀ ਆਉਂਦਾ।
ਆ ਮੇਲਿਆਂ ਦੇ ਗਏ, ਭਾਂ ਦਾ ਝੋਲਾ ਭਰੀ ਆਉਂਦਾਗਾ
ਬਾਈ ਪੀਡੀਐਫ ਮੇਲੇ ਵਾਲੇ ਨੇ
ਛੱਡੂ ਕੀ
ਪੀਡੀਐਮ ਦਾ।
ਕੱਪ ਦਿੱਤੇ ਨੇ, ਕੱਪ ਵੀ ਯਾਦ ਕਰਿਓ
ਕੱਪ ਦਿੱਤੇ ਕਾਹਨੂੰ ਨੇ ਬਾਈ, ਚੱਕ ਕੇ ਲੈ।
ਭਾਂ ਦਾ ਚੱਕ ਚੱਕ ਬੈਗ ਭਰ ਲਿਆ ਕੱਪਾਂ ਨਾਲ, ਕਦੇ
ਬਾਈ, ਚਾਹ ਪੀਓ।
ਦੇਖ ਲਿਆ ਭਾਈ, ਇਹ ਇਹ ਕਲਯੁਗ ਹੈ, ਘੋਰ ਕਲਯੁਗ।
ਲਫਾਫੇ ਚੱਕ ਲਏ, ਝੋਲੇ ਚੱਕ ਲਏ। ਢਿੱਲੋਂ ਐ ਨਾ ਕਰਿਆ ਕਰ ਯਾਰ, ਆਹ ਕੰਮ ਗਲਤ ਆ। ਭਾਂ ਮਰੂਤੀ ਘਰ ਵਾਂਗੂ ਜਾਨਾ ਭੱਜਿਆ ਤੂੰ ਭਰ ਕੇ ਬੈਗ।
ਐਵੇਂ ਤੇ ਸਮਾਨ ਪਤਾ ਕੀ
ਮਣੀ ਮੋਟੀ ਸੰਗ ਸਾਰ ਮੰਨਿਆ ਕਰੋ, ਐ ਜਿਵੇਂ ਫ੍ਰੀ ਚ ਦਿੰਦਾ ਅਗਲਾ ਹੀ ਥੋੜੀ ਲੁੱਟਣਾ ਹੁੰਦਾ ਮੇਲਾ।
ਆ ਬਾਈ, ਹਰੇਕ ਦੇ ਸਟਾਲ ਤੇ ਸਮਾਨ ਦੇ ਕੇ ਤੋਰਿਆ।
ਐ ਨਾ ਕਰਿਆ ਕਰ ਯਾਰ। ਟਾਲ ਦੀ ਤਾਂ ਧੱਕੇ ਨਾਲ ਪੈਰੀ ਹੱਥ ਲਾਏ, ਕਿਸੇ ਦੇ ਪੈਰੀ ਹੱਥ ਲਾਏ ਨੇ, ਹੱਥ ਬੰਨੇ ਵੀ ਬਾਈ ਬਣ ਕੇ ਮੈਨੂੰ ਆਹ ਦੇ ਦਿਓ, ਬਾਈ ਬਣ ਕੇ ਮੈਨੂੰ ਝੋਲਾ ਦੇ ਦਿਓ, ਬਾਈ ਬਣ ਕੇ ਮੈਨੂੰ ਪੈਨ ਦੇ ਦਿਓ, ਬਾਈ ਬਣ ਮੈਨੂੰ ਛੱਲਾ ਦੇ ਦਿਓ।
ਹੁਣ ਫੇਰ ਚੱਲਾਂਗੇ, ਆ ਗੱਡੀ ਧਰਨਾ ਹੈ, ਆ ਗੱਡੀ ਆ ਗੱਡੀ ਧਰਨਾ ਹੈ, ਹੁਣ ਫੇਰ ਚੱਲਾਂਗੇ।
ਪੈਰੀ ਹੱਥ ਲਾਏ ਨੇ, ਕਿਸੇ ਹੱਥ ਬੰਨਣੇ ਦਾ ਕੰਜਰਾ ਤੂੰ ਝੋਲਾ ਭਰ ਲਿਆ ਹੈ।
ਚਾਬੀ ਤਾਂ ਦੇਖੀ।
ਹੋਟਲੋਂ ਵੀਹ ਬੰਦਿਆਂ ਦੇ ਪੈਰੀ ਹੱਥ ਲਾ ਕੇ ਝੋਲਾ ਭਰਿਆ ਕੰਜਰ ਦੇ ਨੇ। ਸੰਗ ਨਹੀਂ ਸ਼ਰਮ ਨਹੀਂ ਆਉਂਦੀ ਇਹਨੂੰ ਬੰਦੇ ਨੂੰ।
ਚੌਰਾ।
ਓ ਯੈਸ।
ਆ ਘਟਾ ਜੇ ਪੰਜਾਬੀ ਆਉਂਦੀ ਹੈ, ਕੀ ਕਰੀ ਭਰਾਵਾ।
ਸਹੀ ਹੈ।
ਠੀਕ ਹੈ ਭਰਾ।
ਓਕੇ ਵੀਰੇ, ਮਿਲਦੇ।
ਓਕੇ ਸਰ।
ਓਕੇ ਬਾਈ, ਓਕੇ ਓਕੇ ਸਰ। ਸ਼ੁਕਰ।
ਗੋਰੇ ਨੂੰ ਇੰਗਲਿਸ਼ ਸਮਝ ਆਉਂਦੀ।